ਬੱਚਿਓ, ਅੱਜ ਅਸੀਂ ਕਰ ਰਹੇ ਹਾਂ ਇੱਕ ਇੰਟਰਸਟਿੰਗ ਜਿਹਾ ਕੰਮ, Mirror images of capital letters। ਅੰਗਰੇਜ਼ੀ ਦੇ ਜਿਹੜੇ A ਤੋਂ ਲੈ ਕੇ Z ਤੱਕ ਦੇ ਲੈਟਰਸ ਹਨ, ਉਹ ਇੱਕ ਸ਼ੀਸ਼ੇ ਦੇ ਵਿੱਚ ਕਿਸ ਤਰ੍ਹਾਂ ਦਾ ਪ੍ਰਤੀਬਿੰਬ ਬਣਾਉਂਦੇ ਹਨ, ਉਹਦੇ ਬਾਰੇ ਅਸੀਂ ਗੱਲ ਕਰਾਂਗੇ। ਇਸ ਲਈ ਮੈਂ ਇੱਕ ਸ਼ੀਸ਼ਾ ਵੀ ਲਿਆ ਹੈ ਔਰ ਕੁਝ ਲੈਟਰਸ ਇਸ ਦੇ ਉੱਤੇ ਕਾਗਜ਼ ਦੇ ਟੁਕੜਿਆਂ ਤੇ ਬਣਾਏ ਹਨ। ਹੁਣ ਅਸੀਂ ਇੱਕ ਦੋ ਕਰਕੇ ਬਾਕੀ ਅਸੀਂ ਆਈਡੀਆ ਲਗਾਵਾਂਗੇ ਕਿਹੜੇ ਕਿਸ ਤਰ੍ਹਾਂ ਦੇ ਪ੍ਰਤੀਬਿੰਬ ਬਣਾਉਂਦੇ ਹਨ। ਹੁਣ ਪਹਿਲਾ ਲੈਟਰ ਹੈ ਆਪਣੇ ਕੋਲ A, ਕਿਉਂਕਿ ਜਦੋਂ ਇਹਨੂੰ ਲਿਖਾਂਗੇ ਤੇ ਸਾਨੂੰ ਇਹ ਸਹਿਜੇ ਜਾਣਕਾਰੀ ਹੋ ਜਾਏਗੀ। ਕੁਝ ਲੈਟਰਸ ਹਨ ਜਿਹੜੇ ਉਲਟ ਪ੍ਰਤੀਬਿੰਬ ਬਣਾਉਂਦੇ ਹਨ ਔਰ ਕੁਝ ਹਨ ਜਿਹੜੇ ਸੇਮ ਉਸੇ ਤਰ੍ਹਾਂ ਹੀ ਲਿਖੇ ਜਾਣਗੇ। ਹੁਣ ਪਹਿਲੇ ਲੈਟਰ ਹੈ, ਲੈਟਰ A ਦੇਖ ਰਹੇ ਹੋ, ਇਹ ਕਿਵੇਂ ਬਣ ਰਿਹਾ ਹੈ? ਬਿਲਕੁਲ ਸੇਮ ਜੋ ਤੁਹਾਨੂੰ ਇੱਥੇ ਦਿਖਾਈ ਦੇ ਰਿਹਾ ਹੈ, ਜਦੋਂ ਅਸੀਂ ਇਹਨੂੰ ਉਲਟ ਕਰਾਂਗੇ ਤਾਂ ਇਹ ਬਿਲਕੁਲ ਇਸੇ ਤਰ੍ਹਾਂ ਹੀ ਸਾਨੂੰ ਦਿਖਾਈ ਦਿੰਦਾ ਹੈ। ਹੁਣ ਅੱਗੇ ਹੈ B। B ਨੂੰ ਜਦੋਂ ਦੇਖਾਂਗੇ ਤਾਂ ਸਾਡੇ ਕੋਲ B ਜਿਹੜਾ ਹੈ ਉਹ ਪ੍ਰਤੀਬਿੰਬ ਉਲਟ ਬਣਾਉਂਦਾ ਹੈ। ਉਲਟ ਦਾ ਭਾਵ ਇਹ ਲਾਈਨ ਇੱਧਰ ਆਊਗੀ ਔਰ ਇਹ B ਇਸ ਤਰ੍ਹਾਂ ਬਣੇਗਾ। ਔਰ ਅੱਗੇ ਹੈ C। C ਇਸ ਤਰ੍ਹਾਂ ਸੀ, C ਸਾਡੇ ਕੋਲ ਸ਼ੀਸ਼ੇ ਦੇ ਪ੍ਰਤੀਬਿੰਬ ਇਸ ਤਰ੍ਹਾਂ ਬਣਾਏਗਾ। Y ਵੀ ਸੇਮ ਔਰ Z ਉਲਟ ਬਣੇਗਾ। ਹੁਣ ਅਸੀਂ ਦੇਖਦੇ ਹਾਂ ਸਾਡੇ ਕੋਲ ਜਿਹੜੇ ਸੇਮ ਰਹੇ, ਸੇਮ ਲੈਟਰਸ ਕਿਹੜੇ ਆ, ਮੈਂ ਟਿਕ ਕਰਾਂਗਾ A। ਹੁਣ ਦੇਖੋ ਅੱਗੇ ਕਿਹੜਾ ਹੈ, H, I, M, O, T, U, V, W, X, Y। ਹੁਣ ਅਸੀਂ ਇੱਥੇ ਨੋਟ ਕਰ ਦਿੰਦੇ ਹਾਂ, ਸੇਮ ਜਿਹੜੇ ਆਏ ਲੈਟਰ ਜਿਨ੍ਹਾਂ ਦੀ ਪਿਕਚਰ ਇੱਕੋ ਬਣਦੀ ਹੈ, ਉਹ ਹੈ A, ਔਰ Y। ਹੁਣ ਕੁੱਲ ਜਿਹੜੇ ਟੋਟਲ ਲੈਟਰਸ ਕਿੰਨੇ ਆਪਣੇ? 26। ਟੋਟਲ ਕਿੰਨੇ ਆ? 26। 26 ਵਿੱਚੋਂ ਜਿਹੜੇ ਸੇਮ ਪ੍ਰਤੀਬਿੰਬ ਬਣਾਇਆ ਜਿਹਦੇ ਲੈਟਰਸ ਨੇ, ਉਹ ਹਨ, ਦੇਖੋ, 1, 2, 3, 4, 5, 6, 7, 8, 9, 10, 11, ਯਾਨੀ ਕਿ 11 ਲੈਟਰਸ ਜਿਹੜੇ ਆ, ਉਹ ਬਿਲਕੁਲ ਸੇਮ ਪ੍ਰਤੀਬਿੰਬ ਬਣਾਉਂਦੇ ਹਨ।